ਜਿੱਥੇ ਇੱਕ ਪਾਸੇ bikram majithia ਜੇਲ੍ਹ ਦੇ ਵਿੱਚ ਬੰਦ ਨੇ, ਉਧਰ ਹੀ ਇਸ ਨੂੰ ਲੈ ਕੇ C M ਮਾਨ ਦੇ ਬਿਆਨ ਵੀ ਲਗਾਤਾਰ ਆਉਣੇ ਜਾਰੀ ਨੇ। ਮਾਨ ਸਰਕਾਰ ਵੱਲੋਂ ਅੱਜ ਨਵੀਂ ਪਹਿਲ ਕੀਤੀ ਗਈ, ਜਿਸ ਦੀ ਜਾਣਕਾਰੀ ਦਿੰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਸੂਬੇ ਦੇ ਵਿੱਚ ਹੁਣ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਨਸ਼ੇ ਤੋਂ ਬਚਣ ਦੇ ਲਈ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ ਪਾਠਕ੍ਰਮ ਪੜ੍ਹਾਇਆ ਜਾਵੇਗਾ। ਸਿਲੇਬਸ ਸਰਕਾਰੀ ਸਕੂਲਾਂ ਤੋਂ ਸ਼ੁਰੂ ਕੀਤਾ ਗਿਆ ਹੈ। ਇਸ ਤੋਂ ਬਾਅਦ ਇਹ ਨਿੱਜੀ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਪੜ੍ਹਾਇਆ ਜਾਵੇਗਾ। ਨਸ਼ਿਆਂ ਨੂੰ ਲੈ ਕੇ ਬੋਲਦੇ ਹੋਏ ਸੀਐਮ ਬੋਲੇ ਕਿ ਕੁਝ ਸਰਕਾਰਾਂ ਅਜਿਹੀਆਂ ਸਨ ਜਿਨ੍ਹਾਂ ਦੇ ਮੰਤਰੀ ਖੁਦ ਆਪਣੀਆਂ ਗੱਡੀਆਂ ਵਿੱਚ ਨਸ਼ੇ ਸਪਲਾਈ ਕਰਦੇ ਸਨ, ਉਹ ਬੰਗਲਿਆਂ ਵਿੱਚ ਆਪਣੇ ਅੰਤਰਰਾਸ਼ਟਰੀ ਨਸ਼ਾ ਤਸਕਰਾਂ ਨੂੰ ਠਹਿਰਾਉਂਦੇ ਸਨ, ਪਰ ਉਹਨਾਂ ਸਰਕਾਰਾਂ ਨੇ ਇਸ ਸਮੱਸਿਆ ਵਿਰੁੱਧ ਕਦੇ ਵੀ ਕੋਈ ਠੋਸ ਕਦਮ ਨਹੀਂ ਚੁੱਕਿਆ। ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਤੰਗ ਆ ਕੇ ਇੱਕ ਨਵੀਂ ਪਾਰਟੀ ਨੂੰ ਮੌਕਾ ਦਿੱਤਾ ਅਤੇ ਹੁਣ ਪਿਛਲੇ ਕੁਝ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤੇਜ਼ੀ ਨਾਲ ਚੱਲ ਰਹੀ ਹੈ। ਉਹ ਅੱਗੇ ਕਹਿੰਦੇ ਨੇ ਕਿ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਜੇਲ੍ਹ 'ਚ ਪਾ ਰਹੇ ਹਾਂ। ਹੁਣ ਤੱਕ ਤੇਈ ਹਜ਼ਾਰ ਤੋਂ ਵੱਧ ਐਫ ਆਈ ਆਰਸ ਦਰਜ ਕੀਤੀਆਂ ਗਈਆਂ ਨੇ। ਨਸ਼ਿਆਂ ਦੇ ਕਾਰੋਬਾਰ ਤੋਂ ਕਮਾਏ ਗਏ ਗੰਦੇ ਪੈਸਿਆਂ ਨਾਲ ਬਣੀਆਂ ਇਮਾਰਤਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਪਹਿਲਾਂ ਕਿਸੇ ਵੀ ਸਰਕਾਰ ਵਿੱਚ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਨ ਦੀ ਹਿੰਮਤ ਨਹੀਂ ਸੀ, ਪਰ ਹੁਣ ਨਸ਼ਿਆਂ ਵਿਰੁੱਧ ਕਾਰਵਾਈ ਕਰਦੇ ਹੋਏ ਇੱਕ ਵੱਡੇ ਨੇਤਾ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਬਹੁਤ ਸਾਰੇ ਲੋਕਾਂ ਨੇ ਫੋਨ ਕਰਕੇ ਕਿਹਾ ਹੈ ਕਿ ਜਦੋਂ ਉਸ ਨੂੰ ਜੇਲ੍ਹ ਵਿੱਚ ਸੁੱਟਿਆ ਗਿਆ ਸੀ ਤਾਂ ਇਹ ਆਤਮਾ ਨੂੰ ਰਾਹਤ ਦੇਣ ਵਾਲਾ ਸੀ, ਪਰ ਕਾਂਗਰਸ, ਭਾਜਪਾ ਤੇ ਅਕਾਲੀ ਦਲ ਦੇ ਆਗੂ ਉਸ ਦੇ ਸਮਰਥਨ ਦੇ ਵਿੱਚ ਸਾਹਮਣੇ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਉਸ ਨਾਲ ਗਲਤ ਹੋਇਆ। ਭਾਜਪਾ ਤੇ ਕਾਂਗਰਸ ਦੇ ਆਗੂ ਹੰਝੂ ਵਹਾ ਰਹੇ ਨੇ ਅਤੇ ਅਕਾਲੀ ਦਲ ਦੇ ਲੋਕ ਸਾਨੂੰ ਗਾਲਾਂ ਕੱਢ ਰਹੇ ਨੇ। ਇਸ ਮੌਕੇ ਸੀਐਮ ਨੇ ਹੋਰ ਕਿਹੜੀਆਂ ਗੱਲਾਂ ਆਖੀਆਂ, ਤੁਸੀਂ ਇੱਕ ਵਾਰ ਖੁਦ ਸੁਣੋ।
ਕਿੱਧਰ ਨੂੰ ਲੈ ਗਏ ਇਹ ਲੀਡਰ ਸਾਡੇ ਪੰਜਾਬ ਨੂੰ? ਆਪ ਮਹਿਫਲਾਂ ਲਾਉਂਦੇ, ਆਪ ਮਹਿਲ ਪਾਉਂਦੇ, ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ, ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ। ਆਪਦੇ ਬੱਚੇ ਬਹੁਤ ਵੱਡੇ ਵੱਡੇ ਸਕੂਲਾਂ 'ਚ ਗਨਮੈਨਾਂ ਨਾਲ ਪੜ੍ਹਨ ਜਾਂਦੇ ਆ ਤੇ ਪੰਜਾਬ ਬਰਬਾਦੀ ਦੇ ਕੰਢੇ ਛੱਡਤਾ। ਫਿਰ ਜਦੋਂ ਹੱਥ ਪੈਂਦਾ ਪੈਂਦਾ, ਜਿਵੇਂ ਆਪਾਂ ਕਹਿੰਦੇ ਆ ਬੱਚੇ ਨਾਲ ਜਦੋਂ ਛੋਟੇ ਹੁੰਦੇ ਲਾਡ ਪਿਆਰ ਕਰਦੇ ਆ, ਘੋਰ ਕੰਡੇ ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਪੈੜ ਜਾਂਦੀ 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 ਪੈੜ ਉਹ ਉੱਥੇ ਤੱਕ ਜਾ ਵੜੀ। ਜਦੋਂ ਫਿਰ ਉਹਨੂੰ ਫੜਿਆ, ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ, ਵਿੱਚ ਹੀ ਕਾਂਗਰਸੀ, ਵਿੱਚ ਹੀ ਬੀਜੇਪੀ ਵਾਲੇ, ਵਿੱਚ ਹੀ ਅਕਾਲੀ ਦਲ ਵਾਲੇ ਤਾਂ ਹੋਣੇ ਹੀ ਸੀ। ਇਹ ਨਹੀਂ ਜੀ ਫੜਨਾ ਚਾਹੀਦਾ ਸੀ। ਅਸੀਂ ਕਹੀ ਜਾਂਦੀ ਹੈ ਪੈੜ, ਜਾਂਦੀ ਹੈ ਪੈੜ ਇੱਧਰ ਨੂੰ, ਅਸੀਂ ਪੈੜਾਂ ਨੱਪੀ ਜਾਂਦੇ ਹਾਂ। ਹੁਣ ਉਹ ਪੈੜ ਨਾਭੇ ਹੈ ਹਜੇ ਜੇਲ੍ਹ 'ਚ।
ਇੰਨਾ ਦੁੱਖ ਹੋਇਆ ਪਿਆ, ਜਿਹੜੇ ਪਹਿਲਾਂ ਕਹਿੰਦੇ ਸੀ ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਬਾਈ ਚ, ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਚੌਵੀ ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਅਸੀਂ ਇਹਦੇ ਗਲ 'ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ, ਅਸੀਂ ਇਹਦੀਆਂ ਲੱਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਲੈ ਕੇ ਜਾਵਾਂਗੇ, ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ ਜੀ। ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਮ ਆਦਮੀ ਪਾਰਟੀ ਸਰਕਾਰ ਕਰਕੇ, ਕਿਉਂਕਿ ਸਾਡਾ ਕਿਸੇ ਨਾਲ ਹਿੱਸਾ ਨਹੀਂ, ਸਾਡਾ ਕਿਸੇ ਨਾਲ ਕਮਿਸ਼ਨ ਨਹੀਂ, ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ, ਸਾਡਾ ਹੋਟਲਾਂ 'ਚ ਹਿੱਸਾ ਨਹੀਂ, ਸਾਡਾ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੈ। ਆਹੀ ਫਰਕ ਹੈ ਬਸ। ਇਹਨਾਂ ਦੇ ਹਿੱਸੇ ਬਿਜ਼ਨਸਾਂ 'ਚ ਨੇ, ਇਹਨਾਂ ਦੇ ਹਿੱਸੇ ਪਹਾੜਾਂ 'ਚ ਨੇ, ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ 'ਚ ਉਹਦਾ ਹਿੱਸਾ ਉਹਨਾਂ ਦਾ ਬਸ। ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ, ਸਾਨੂੰ ਦੇ। ਲੁੱਟ ਕੇ ਖਾ ਗਏ ਪੰਜਾਬ ਨੂੰ। ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕਟ ਜਾਂਦੇ ਹੋਣ, ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ, ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ, ਮੇਰਾ ਜਿਗਰੀ ਯਾਰ, ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਤਾਂ ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ। ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ, ਹਰੇਕ ਕਸਬੇ ਦਾ, ਹਰੇਕ ਮਹੱਲੇ ਦਾ, ਹਰੇਕ ਵਾਰਡ ਦਾ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਾਲੀ ਮਾਲੀ ਬਣਾਉਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ, ਪੁਲਿਸ ਤੁਹਾਡੀ ਹੈਲਪ ਕਰੂਗੀ, ਮਾਲੀ ਬਣੋ, ਸਾਂਭੋ ਆ ਬੂਟਿਆਂ ਨੂੰ, ਆ ਕੋਮਲ ਬੂਟਿਆਂ ਨੂੰ ਸਾਂਭੋ, ਨਹੀਂ ਤਾਂ ਦਾਤੀਆਂ ਲਈ ਫਿਰਦੇ ਆ, ਜੜ੍ਹਾਂ 'ਚ ਦਾਤੀਆਂ ਪਾਉਣ ਨੂੰ ਫਿਰਦੇ ਆ। ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸਾਂਭ ਲਾਂਗੇ, ਤੁਸੀਂ ਪਿੰਡਾਂ ਨੂੰ ਸਾਂਭੋ, ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ 'ਚ ਚਲੇ ਜਾਣਗੇ। ਬਾਈ ਧੰਨਵਾਦ। ਸੋ ਵੀਰੋ, ਸਾਰਾ ਪੰਜਾਬ ਕਹੀ ਜਾਂਦਾ ਵੀ ਥੋੜੀ ਜਿਹੀ ਸ਼ਾਂਤੀ ਮਿਲੀ ਹੈ ਜੀ ਮਨ ਨੂੰ, ਹੁਣ ਕਿਤੇ ਬਾਹਰ ਤਾਂ ਨਹੀਂ ਆਜੂ। ਮੈਂ ਕਿਹਾ ਵੀ ਇਹ ਤਾਂ ਕਾਨੂੰਨ ਦਾ ਕੰਮ ਹੈ, ਅਸੀਂ ਤਾਂ ਆਪਦੇ ਵੱਲੋਂ ਸਾਰੇ ਸਬੂਤ, ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ 'ਚ ਜਾਂ ਕੋਈ ਹੋਰ, ਨਾ ਕਿਸੇ ਨਾਲ ਸਮਝੌਤਾ ਕਰਾਂਗੇ। ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ।